ਮੇਰੇ ਦੇਸ਼ ਦੇ ਮਹਾਨ ਅੰਨਦਾਤਾ ਜੀਓ, ਬਜ਼ੁਰਗੋ, ਮਾਤਾਵੋ, ਭੈਣੋ, ਬੱਚਿਓ, ਮੇਰੇ ਹਾਣੀ ਭਰਾਵੋ ਤੇ ਨੌਜਵਾਨ ਵੀਰੋ, ਗੱਜ ਕੇ ਫਤਿਹ ਬੁਲਾਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨੀ ਮੁੱਦੇ ਤੋਂ ਪਹਿਲਾਂ 2 ਮਿੰਟ ਗੱਲ ਕਰਨੀ ਚਾਹੁੰਦਾ, ਕਿਉਂਕਿ ਮੈਂ ਬਹੁਤ ਜ਼ਿਆਦਾ, ਤੁਸੀਂ ਤਾਂ ਪਿੱਛੇ ਦੇਖਿਆ ਨਹੀਂ, ਮੈਨੂੰ ਗੁੱਸਾ ਚੜ੍ਹਿਆ। ਮੈਂ ਚੈਨਲ ਵਾਲੇ ਵੀਰ ਨੂੰ ਬੇਨਤੀ ਕਰਦਾ, ਜੇ ਉਹਦੇ 'ਚ ਇੰਨੀ ਵੀ ਅਣਖ ਹੈਗੀ ਤੇ ਹੁਣ ਆ ਕੇ ਵੀਡੀਓ ਬਣਾਵੇ ਇੱਥੇ। ਜਾਗਰਣ ਚੈਨਲ, ਪਤਾ ਨਹੀਂ ਕਿਹੜਾ, ਦੈਨਿਕ ਜਾਗਰਣ।
ਹਾਂ, ਪੰਜਾਬੀ ਜਾਗਰਣ।
ਪੰਜਾਬੀ ਜਾਗਰਣ ਇੱਥੇ ਆ ਕੇ ਬਣਾਵੇ ਜੇ ਉਹਦੇ 'ਚ ਖੂਨ ਆਪਦੇ ਪਿਓ ਦਾ ਤਾਂ, ਕਿਉਂਕਿ ਇਹ ਲੋਕ ਸਾਡੇ ਸੰਘਰਸ਼ ਨੂੰ ਖਰਾਬ ਕਰ ਰਹੇ ਆ। ਜਿਹੜੇ, ਹਾਂ, ਇੱਥੇ ਆ ਤੂੰ। ਜਿਹੜਾ ਆਉਂਦਾ ਮੂੰਹ 'ਚ ਕੈਮਰਾ ਤੁਰਨ ਦਿੰਦੇ ਗਰੀਬਾਂ ਨੂੰ। ਇੱਥੇ ਤੁਸੀਂ ਇੰਟਰਵਿਊ ਲੈਣਾ ਕਿ ਲੋਕਾਂ ਦੇ ਤੁਸੀਂ ਕਹਿੰਦੇ, ਹਾਂ ਜੀ, ਤੁਸੀਂ ਸਰਪੰਚ ਦੇ ਘਰੇ ਕਿਉਂ ਗਏ, ਉੱਥੇ ਮਠਿਆਈ ਕਿਉਂ ਖਾ ਕੇ ਆਏ? ਸਰਪੰਚ, ਚੁੱਪ ਕਰ ਜਾ ਯਾਰ, ਬਸ ਬੋਲਣਾ ਪਲੀਜ਼।
ਗੱਲ ਸੁਣਦੇ ਬਾਈ, ਚੁੱਪ। ਗੱਲ ਸੁਣਦੇ।
ਤੂੰ ਬੋਲਿਆ ਜਿਹੜਾ ਬੋਲਣਾ ਸੀ।
ਹਾਂ।
ਤੇਰੇ ਮੇਰੀ ਅੱਧੀ ਉਮਰ ਹੈ, ਤੈਨੂੰ ਬੋਲਣ ਦੀ ਅਕਲ ਨਹੀਂ। ਕਹਿੰਦਾ ਢੋਲਕੀਆਂ ਛੈਣੇ ਵਾਲੇ ਆਏ ਆ। ਦੱਸੋ, ਅਸੀਂ ਢੋਲਕੀਆਂ ਛੈਣੇ ਵਾਲੇ ਆਏ? ਮੈਂ ਕਿਸਾਨ ਆ, ਮੇਰੇ ਕੋਲੇ ਵੀ ਪੈਲੀ ਹੈ, ਮੈਂ ਕਿਸਾਨ ਦੇ ਸੰਘਰਸ਼ 'ਚ ਆਇਆ। ਮੈਨੂੰ ਮੇਰੇ ਭਰਾਵਾਂ ਨੇ ਬੁਲਾਇਆ, ਮੈਂ ਆਇਆ। ਦੱਸੋ, ਜਵਾਬ ਦਿੱਤਾ?
ਬਿਲਕੁਲ।
ਮੈਂ ਦੇ ਹੀ ਨਹੀਂ ਸਕਦਾ, ਕਿਉਂਕਿ ਜੇ ਤੁਹਾਡੇ ਪਰਿਵਾਰਾਂ 'ਚ ਅਸੀਂ ਪ੍ਰੋਗਰਾਮ ਲਾਉਣੇ ਆ, ਅਸੀਂ ਕਲਾਕਾਰ ਕੱਢ ਕੇ ਆਏ ਆ ਆਪਦੇ ਚੋਂ। ਮੈਂ ਕਲਾਕਾਰ ਬਾਅਦ 'ਚ ਆ, ਮੈਂ ਪਹਿਲਾਂ ਕਿਸਾਨ ਹਾਂ।
ਇਨਕਲਾਬ ਜਿੰਦਾਬਾਦ! ਜਿੰਦਾਬਾਦ!
ਮੈਂ ਉਹਨਾਂ ਵੇਲਿਆਂ 'ਚ ਵਾਹੀ ਕੀਤੀ ਆ ਜਦੋਂ ਤੁਹਾਡੇ ਡੈਡੀ ਦਾ ਵਿਆਹ ਵੀ ਨਹੀਂ ਹੋਇਆ ਹੋਣਾ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਵੱਡੇ ਦੀ ਇੱਜ਼ਤ ਕਰਨੀ ਸਿੱਖੋ। ਢੋਲਕੀਆਂ ਛੈਣੇ ਵਾਲੇ ਕੰਜਰ, ਸਾਨੂੰ ਬਹੁਤ ਲੋਕਾਂ ਨੇ ਕਹਿ ਲਿਆ, ਹੈਗੇ ਆ ਕੰਜਰ। ਅਸੀਂ ਰੇਤਾ ਨਹੀਂ ਵੇਚਦੇ, ਅਸੀਂ ਬੱਜਰੀ ਨਹੀਂ ਵੇਚਦੇ, ਅਸੀਂ ਨਸ਼ੇ ਨਹੀਂ ਵੇਚਦੇ, ਕੰਜਰ ਹੈ। ਲਾ ਲਓ ਜਿਹਨੇ ਜ਼ੋਰ ਲਾਉਣਾ ਹੈ।
ਵਿਕਾਊ ਮੀਡੀਆ, ਮੋਦੀ ਮੀਡੀਆ, ਪੰਜਾਬੀ ਜਾਗਰਣ, ਪੰਜਾਬੀ ਜਾਗਰਣ।
ਨੂੰ ਖਰਾਬ ਕਰ ਰਹੇ, ਤੁਹਾਨੂੰ ਪਤਾ ਹੀ ਨਹੀਂ ਹੁੰਦਾ। ਜਿਹੜੇ ਗਰੀਬ ਜਾਂ ਭੋਲਾ ਜਿਹਾ ਕਿਸਾਨ ਫੜ ਲੈਂਦੇ ਆ, ਤੁਸੀਂ ਦੱਸੋ ਜੀ ਤਿੰਨ ਆਰਡੀਨੈਂਸ ਕਿਹੜੇ ਆ? ਵੀ ਜ਼ਰੂਰੀ ਆ ਹਰ ਇੱਕ ਨੂੰ ਪਤਾ ਹੋਵੇ? ਕੋਈ ਇੰਨਾ ਪੜ੍ਹਿਆ ਨਹੀਂ, ਜੇ ਪੜ੍ਹੇ ਹੁੰਦੇ ਤਾਂ ਤੁਹਾਡੇ ਸੂਤ ਆਉਣਾ ਸੀ, ਪਹਿਲਾਂ ਹੀ ਗਲ 'ਚ ਗੋਡਾ ਨਾ ਦਿੱਤਾ ਹੁੰਦਾ। ਪਰ ਅਨਪੜ੍ਹ ਤਾਂ ਸਾਡੇ ਲੀਡਰ ਆ ਜਿਹੜੇ ਬੈਠੇ, ਜਿਨ੍ਹਾਂ ਨੂੰ ਪਹਿਲਾਂ ਪਤਾ ਸੀ ਵੀ ਆਹ ਕੁਝ ਹੋ ਰਿਹਾ, ਉਹ ਕੁਸਕੇ ਹੀ ਨਹੀਂ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਕਦੇ ਜ਼ਿੰਦਗੀ 'ਚ ਇੰਨਾ ਗੁੱਸੇ ਨਹੀਂ ਹੋਇਆ। ਮੈਨੂੰ ਭਾਵੇਂ ਕੋਈ ਗੋਲੀ ਮਾਰ ਦੇ, ਜੇ ਕਿਸੇ ਨੂੰ ਗੁੱਸਾ ਚੜ੍ਹੇ ਮੈਂ ਮਰ ਜਾਊਂਗਾ, ਪਰ ਇਹੋ ਜਿਹੀ ਜ਼ਿੰਦਗੀ ਲੈਣਾ ਕਿ ਇਹ ਲੋਕ ਸਾਨੂੰ ਦੱਸਣਗੇ ਵੀ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਮੈਂ ਹੁਣ ਸੰਘਰਸ਼ ਤੋਂ ਚੱਲਿਆ, ਮੇਰੀ ਸਿਸਟਰ ਵਿਆਹੀ ਹੈ ਕਿੜਿਆਂ ਵਾਲੀ, ਮੈਂ ਉੱਥੇ ਨਾ ਜਾਵਾਂ? ਜੇ ਮੈਨੂੰ ਕੁੱਟ ਕੇ ਚੂਰੀ ਖਵਾ ਦੇ ਭੈਣ ਮੇਰੀ ਤੇ ਮੈਂ ਨਾ ਖਾਵਾਂ? ਇਹ ਦੱਸਣਗੇ ਸਾਨੂੰ ਅਸੀਂ ਖਾਣਾ ਤੇ ਕੀ ਨਹੀਂ ਖਾਣਾ। ਆਹ ਧਰਨੇ ਤੇ ਕਿਸਾਨ ਬੈਠੇ ਸਾਰੇ ਰੋਟੀ ਖਾ ਕੇ ਆਏ ਭਾਈ ਘਰੋਂ। ਅਸੀਂ ਧਰਨੇ ਤੇ ਆਏ ਆ, ਮਰਨੇ ਤੇ ਨਹੀਂ ਆਏ। ਹਾਂ, ਜਦੋਂ ਅਸੀਂ ਮਰ ਗਏ ਫਿਰ ਜੋ ਮਰਜ਼ੀ ਕਰ ਲਿਓ। ਸਾਰੀਆਂ ਸਰਕਾਰਾਂ ਤੁਲੀਆਂ ਹੋਈਆਂ, ਤੁਸੀਂ ਵੀ ਤੁਲੇ ਹੋਏ ਆ। ਇਹ ਸੁਸ਼ਾਂਤ ਮਰ ਗਿਆ ਜੀ, ਆਹ ਰੀਆ ਕੀ ਕਰ ਰਹੀ ਹੈ? ਕੋਈ ਕਿਸਾਨ ਦੀ ਗੱਲ ਵਿਖਾਈ ਆ ਕਦੇ?
ਮੈਂ ਮਾਫੀ ਚਾਹੁੰਦਾ, ਮੈਂ ਇੱਕ ਪੜ੍ਹਿਆ ਲਿਖਿਆ ਇਨਸਾਨ ਹਾਂ, ਮੇਰੇ ਅਖਲਾਕ 'ਚ ਨਹੀਂ ਇਹ ਗੱਲ, ਪਰ ਇਸ ਬੰਦੇ ਨੇ ਮੈਨੂੰ ਗੁੱਸਾ ਚੜ੍ਹਾਤਾ। ਤੁਸੀਂ ਵੀ ਸੰਧੂ ਸਾਹਿਬ ਇੰਟਰਵਿਊ ਕੀਤੀ, ਮੈਂ ਤੁਹਾਡੀ ਤਾਰੀਫ ਕਰਦਾ। ਕੋਈ ਨਹੀਂ ਬੱਚਾ, ਦੇਖੋ ਮੇਰਾ ਭਰਾ ਛੋਟਾ, ਮੈਂ ਕਹਿੰਦਾ ਵੀ ਇਹਨੂੰ ਸਿੱਖਣਾ ਚਾਹੀਦਾ ਵੀ ਆਪ ਤੋਂ ਵੱਡੇ ਦੀ ਇੱਜ਼ਤ ਕਿਵੇਂ ਕਰਨੀ ਹੈ। ਮੈਂ ਚੈਨਲ ਵਾਲਿਆਂ ਨੂੰ ਵੀ ਕਹਿੰਦਾ ਕਿ ਹਰ ਬੰਦੇ ਨੂੰ ਕੈਮਰਾ ਨਾ ਫੜਾ ਦਿਆ ਕਰੋ, ਮਾੜੀ ਮੋਟੀ ਕਾਬਲੀਅਤ ਹੋਣੀ ਚਾਹੀਦੀ ਹੈ। ਮੈਂ ਐਮਏ ਬੀਐਡ ਪੜ੍ਹਿਆ, 20 ਸਾਲ ਦੀ ਸਰਵਿਸ ਕੀਤੀ।
ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ।
ਦੱਸੋ ਕਿਹੜੀ ਤੋੜ ਮਰੋੜ ਕੇ? ਦੱਸ ਤੂੰ।
ਬਾਈ ਜੀ, ਕਵਰਿੰਗ ਕਰਨੀ ਕਰੋ।
ਤੋਂ ਬਾਅਦ ਚ ਕਹਿ ਲਈ।
ਹਾਂ, ਇੱਕ ਮਿੰਟ, ਇੱਕ ਮਿੰਟ ਗੱਲ।
ਹੋਰ ਸੁਣੋ, ਇਹ ਸਰਪੰਚ ਸਾਹਿਬ ਦੇ ਘਰੇ ਸਾਡੀ ਬਾਈਟ ਲੈਣ ਗਿਆ ਸੀ, ਕਹਿੰਦਾ ਉੱਥੇ ਰੌਲਾ ਬਾਹਲਾ ਹੈ, ਤੁਸੀਂ ਚਾਰ ਸ਼ਬਦ ਬੋਲ ਦਿਓ। ਮੈਂ ਨਹੀਂ ਮੋੜਿਆ, ਭੁੱਲਰ ਸਾਹਿਬ ਨੇ ਮੋੜਤਾ। ਕਹਿੰਦੇ ਯਾਰ ਅਸੀਂ ਪਰਿਵਾਰ ਦੇ ਵਿੱਚ ਬੈਠੇ ਹਾਂ, ਚੰਗਾ ਨਹੀਂ ਲੱਗਦਾ, ਅਸੀਂ ਇਸ ਕੰਮ ਲਈ ਨਹੀਂ, ਅਸੀਂ ਫੋਟੋਆਂ ਖਿਚਾਉਣ ਤੋਂ ਵੀ ਟਲਦੇ ਹਾਂ, ਸਾਨੂੰ ਕੋਈ
ਆਹ ਦੇਖੋ ਵਿਕਾਊ ਮੀਡੀਆ ਦੇ ਕੰਮ। ਕਰ ਦਿਓ ਸ਼ੇਅਰ ਇੱਕ ਮੀਡੀਆ ਵਾਲੇ ਦੀ ਲਾਹ ਪਾ ਕਰ ਰਹੇ ਨੇ ਹਰਿੰਦਰ ਸੰਧੂ, ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਇਹ ਮੀਡੀਆ ਵਾਲਾ ਲਾਹ ਪਾ ਹੋ ਰਹੀ ਹੈ, ਕਰ ਦਿਓ ਸ਼ੇਅਰ ਕੇਰਾਂ ਖਿੱਚ ਕੇ ਕਰਾ ਆਹ ਮੀਡੀਆ ਵਾਲਾ ਸਾਹਮਣੇ।
ਜਾਂ ਤਾਂ ਮੂੰਹ ਸਿਰ ਵਲੇਟ ਕੇ ਆ ਜਾਣੇ ਵੀ ਸਾਨੂੰ ਕੋਈ ਸਿਆਣੇ ਨਾ। ਮਿਹਨਤ ਵਾਲੀ ਗੱਲ ਹੈ, ਸਾਨੂੰ ਕਲਾਕਾਰਾਂ ਨੂੰ ਬਖਸ਼ਿਆ ਕਰੋ। ਜਿੱਥੇ ਮੈਂ ਦੱਸੋ, ਇੱਕ ਵੀ ਗਾਣਾ, ਇੱਕ ਗਾਣਾ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਸ਼ਬਦ ਵੀ ਮੇਰਾ ਕੱਢ ਦਿਓ ਜਿਹਦੇ 'ਚ ਮੈਂ ਧੀ ਭੈਣ ਨੂੰ ਕੋਈ ਮਾੜਾ ਬੋਲਿਆ ਹੋਵੇ। ਬਾਬੇ ਨਾਨਕ ਦੀ ਉਪਮਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਉਸ ਤੇ ਮੈਂ ਪੂਰਾ ਉਤਰਨ ਦੀ ਕੋਸ਼ਿਸ਼ ਕਰਦਾ। ਕਿਸਾਨੀ ਮਸਲਿਆਂ ਤੇ ਕਿੰਨੇ ਗਾਣੇ ਗਾਏ ਆ। ਅੱਜ ਤੋਂ 10 ਸਾਲ ਪਹਿਲਾਂ ਮੇਰਾ ਗਾਣਾ ਗਾਇਆ ਸੀ ਜੱਟਾਂ ਦੀ ਅਸਲ ਕਹਾਣੀ, ਕਿਤੇ ਕੱਢ ਕੇ YouTube ਤੇ ਸੁਣ ਲਿਆ ਜੇ। ਉਹ 'ਚ ਮੈਂ ਜੱਟ ਦੀ ਅਸਲ ਤਸਵੀਰ ਵਿਖਾਈ ਸੀ। ਮੈਂ ਅੱਜ ਦੇ ਗਾਇਕਾਂ ਨੂੰ ਵੀ ਪੁੱਛਦਾ, ਮੇਰੇ ਭਰਾਵਾਂ ਨੂੰ, ਤੇ ਜਿਹੜੇ
ਆ ਦੱਬ ਕੇ ਕਰਿਓ ਸ਼ੇਅਰ, ਮੀਡੀਆ ਦੀ ਰੇਲ ਬਣਾ ਰਿਹਾ ਬਾਈ। ਕਰ ਦਿਓ, ਕਰ ਦਿਓ, ਬਣਾ ਅੱਜ ਕਰ ਦਿਓ ਸ਼ੇਅਰ ਮਾੜਾ ਜਲਦੀ। ਇਹ ਮੀਡੀਆ ਦੀ ਰੇਲ ਬਣਾਤੀ ਬਾਈ ਹਰਿੰਦਰ ਸੰਧੂ ਨੇ, ਪੰਜਾਬੀ ਜਾਗਰਣ।
ਸੋ ਭਰਾਵਾ, ਗੁੱਸਾ ਨਹੀਂ ਕਰੀਦਾ ਹੁੰਦਾ, ਸਾਡੀਆਂ ਵੀ ਮਜਬੂਰੀਆਂ। ਉੱਥੋਂ ਤੂੰ ਸਾਨੂੰ ਜੇ ਤੈਨੂੰ ਭੇਜਤਾ ਤੇ ਤੂੰ ਉਹਦਾ ਬਦਲਾ ਮੈਥੋਂ ਲੈ ਲਿਆ। ਢੋਲਕੀਆਂ ਛੈਣੇ ਵਾਲੇ, ਕੰਜਰ, ਜੋ ਕਹਿ ਲੋ ਮਰਜ਼ੀ ਹੈ। ਅਸੀਂ ਤਾਂ ਬਾਬਾ ਨਾਨਕ ਨੇ ਵੀ
ਪੰਜਾਬੀ ਜਾਗਰਣ ਦੀ ਰੇਲ ਬਣਾਤੀ ਬਾਈ ਨੇ।
ਅਸੀਂ ਵੀ ਸੰਗੀਤ ਦਾ ਸਹਾਰਾ ਲੈ ਕੇ
ਇਹ ਆਹ ਦੇਖੋ ਸਾਹਮਣੇ ਖੜਾ, ਆਹ ਸਾਹਮਣੇ ਖੜਾ।
ਜੰਗ ਜਾ ਕੇ ਲੜ ਸਕਦਾ।
ਕਰ ਦਿਓ, ਕਰ ਦਿਓ ਕੇਰਾਂ ਸ਼ੇਅਰ। ਇਹਨੂੰ ਬਾਈ ਨੇ ਅਕਲ ਸਿਖਾਈ ਆ। ਇਹਨਾਂ ਨੂੰ ਵਿਕੇ ਹੋਏ ਮੀਡੀਆ ਨੂੰ ਅਕਲ ਸਿਖਾ ਤੀ ਬਾਈ ਨੇ। ਕਰ ਦਿਓ ਸ਼ੇਅਰ ਕੇਰਾਂ ਦੱਬ ਕੇ, ਇਹਨਾਂ ਦੀ ਵਿਕਾਊ ਮੀਡੀਆ ਦੀ ਜਿਹੜੀ ਅਸਲੀਅਤ ਸਾਹਮਣੇ ਹੈ।
ਮੇਰੀ 20 ਸਾਲ ਪੁਰਾਣੀ ਲਿਹਾਜ਼ ਹੈ। 17 ਸਾਲ, 2003 ਚ ਮੈਂ ਸਰਪੰਚ ਸਾਹਿਬ ਦੇ ਘਰੇ ਪ੍ਰੋਗਰਾਮ ਲਾਇਆ ਸੀਗਾ ਤੇ ਜੇ ਇਹਨਾਂ ਦੇ ਲਾਇਆ ਸੀ ਖਾਲਸਾ ਜੀ ਦੇ। ਹੁਣ ਜੇ ਮੈਨੂੰ ਲੈ ਗਏ ਘਰੇ ਤਾਂ ਮੈਂ ਜਵਾਬ ਦੇ ਦਿਆਂ? ਤੁਸੀਂ ਛੱਡ ਦਿਓਗੇ ਰਿਸ਼ਤੇਦਾਰੀਆਂ? ਕੱਲ੍ਹ ਨੂੰ ਰਿਸ਼ਤੇਦਾਰੀ 'ਚ ਵਿਆਹ ਹੋਊਗਾ, ਤੁਸੀਂ ਧਰਨੇ ਤੇ ਆਓਗੇ ਕਿ ਵਿਆਹ ਤੇ ਜਾਓਗੇ? ਕੋਸ਼ਿਸ਼ ਤਾਂ ਸਾਡੀ ਹੋਊਗੀ ਦੋਹੀਂ ਥਾਈਂ ਨਿਭਦੀ ਹੈ। ਤੋ ਇਸ
ਕਰ ਦਿਓ, ਕਰ ਦਿਓ ਕੇਰਾਂ ਸ਼ੇਅਰ ਬਾਈ ਨੇ ਮੀਡੀਆ ਨੂੰ। ਬਿਲਕੁਲ ਸਹੀ ਗੱਲ ਹੈ।
ਕਿ ਕਿਸਾਨ ਬਹੁਤ ਤਕਲੀਫ ਦੇ ਵਿੱਚ ਹੈ, ਅਸੀਂ ਉਲਝੇ ਹੋਏ ਹਾਂ। ਸਾਡੀ ਛੱਲੀ 10 ਰੁਪਏ ਦੀ ਲੈ ਕੇ ਇਹ ਲੋਕ 150-150 ਰੁਪਏ ਦੀ ਛੱਲੀ ਵੇਚਦੇ 250-250 ਦੀ ਜਾ ਕੇ, ਪਰ ਸਾਨੂੰ ਰੇਟ ਵੱਧ ਦਿੰਦੇ ਆ, ਇਹਨਾਂ ਦਾ ਢਿੱਡ ਦੁਖਦਾ ਹੈ। ਸਾਡੇ ਹੀ ਬੰਦੇ ਬਣਾਏ ਹੋਏ, ਅੱਗੇ ਲੀਡਰ ਬਣਾਏ ਹੋਏ ਨੇ, ਜਾ ਕੇ ਵਿਕ ਜਾਂਦੇ।
ਹਾਂਜੀ, ਕਰ ਦਿਓ ਸ਼ੇਅਰ ਕੇਰਾਂ ਮੇਰੇ ਵੀਰੋ, ਮੀਡੀਆ ਦੀ ਬੜੀ ਤਸੱਲੀ ਕਰਾਤੀ ਬਾਈ ਨੇ। ਸ਼ੇਅਰ ਕਰ ਦਿਓ ਕੇਰਾਂ ਤੁਸੀਂ ਵੱਧ ਤੋਂ ਵੱਧ।
ਉਹਨੇ ਲਿਖਿਆ
ਬੜੇ ਵਧੀਆ ਵਿਚਾਰ ਨੇ ਵੀਰ ਦੇ, ਕਰ ਦਿਓ, ਕਰ ਦਿਓ ਸ਼ੇਅਰ ਮੇਰੇ ਵੀਰ। ਬਾਈ ਹਰਿੰਦਰ ਸੰਧੂ ਜੀ ਨੇ
ਖਿੱਚ ਰਿਹਾ, ਤੇ ਦੂਜਾ ਉਹਦੀ ਪੂਛ ਨੂੰ ਖਿੱਚ ਰਿਹਾ ਹੈ। ਪਰ ਉਸ ਗਾਂ ਨੂੰ ਚੋ ਕੌਣ ਰਿਹਾ ਹੈ? ਵਕੀਲ। ਤੁਹਾਡੀ ਲੜਾਈ ਚੋਂ ਫਾਇਦਾ ਕੋਈ ਹੋਰ ਲੈ ਜਾਂਦਾ। ਨਾ ਲੜਿਆ ਕਰੋ, ਇਕੱਠੇ ਹੋ ਕੇ ਰਹੋ। ਜੇ ਏਕਾ ਕਰੋਗੇ ਤਾਂ ਕਾਮਯਾਬ ਹੋ ਜਾਓਗੇ, ਜਿੱਤ ਨੇੜੇ ਹੀ ਹੈ। ਸੋ ਮੈਂ ਮੁੱਢ ਤੋਂ ਕਿਸਾਨੀ ਨਾਲ ਜੁੜਿਆ, ਮੈਂ ਕੋਈ ਕਲਾਕਾਰ ਨਹੀਂ, ਨਾ ਮੈਨੂੰ ਕੋਈ ਕਲਾਕਾਰ ਕਹਵੇ, ਨਾ ਮੈਂ ਕਲਾਕਾਰ ਹਾਂ। ਜੇ ਸਾਡੀ ਇੰਟਰਵਿਊ ਕਿਉਂ ਲਈ ਨੇ ਹਜ਼ਾਰਾਂ ਬੰਦੇ, ਤੁਸੀਂ ਉਹਨਾਂ ਦੀ ਨਾ ਲੈ ਲਈ? ਕਿਉਂ ਸਾਡੇ ਕੋਲੇ ਗਏ ਚੱਲ ਕੇ? ਤੁਹਾਨੂੰ ਲੋੜ ਹੈ, ਤੁਸੀਂ ਸਾਡੇ ਕੋਲੇ ਆਉਣਾ, ਅਸੀਂ ਕਦੇ ਚੈਨਲ ਕੋਲੇ ਨਹੀਂ ਗਏ।
TRP
ਮੈਂ ਕੋਈ ਇੰਟਰਵਿਊ ਨਹੀਂ, ਤੁਸੀਂ ਆਪਦੀਆਂ ਟੀਆਰਪੀਆਂ ਵਧਾਉਣੇ ਆ, ਸਾਨੂੰ ਕੋਈ ਮਤਲਬ ਨਹੀਂ ਇਸ ਗੱਲ ਨਾਲ। ਅਸੀਂ ਕੋਈ ਇੰਟਰਵਿਊ ਨਾ ਮੈਂ ਦਿੰਨਾ, ਨਾ ਇੰਟਰਵਿਊ ਦੇਣੀ ਹੈ। ਜਿਹੜਾ ਬੰਦਾ ਪਿਆਰ ਨਾਲ ਗੱਲ ਕਰੂਗਾ, ਉਹਨੂੰ ਉਲਝਾਓ ਨਾ। ਗੱਲ ਨੂੰ ਮਸਲੇ ਤੇ ਰੱਖੋ। ਕਿਸਾਨਾਂ ਦਾ ਮਸਲਾ, ਇਹਨੂੰ ਵਿਖਾਓ ਵੱਧ ਤੋਂ ਵੱਧ। ਕਦੇ ਕਿਸੇ ਕਿਸਾਨ ਦੇ ਘਰੇ ਜਾ ਕੇ ਬਣਾਈ ਹੈ ਖੁਦਕੁਸ਼ੀ ਹੋਈ ਹੈ ਕਿਸੇ ਦੇ, ਬਣਾਈ ਜਾ ਕੇ ਵੀਡੀਓ ਕਦੇ ਬਣਾਓ, ਉੱਥੇ ਜਾ ਕੇ ਬੋਲੋ। ਕਿਸੇ ਸਰਕਾਰ ਦੇ ਮੱਥੇ ਮੰਤਰੀ ਆਉਂਦਾ, ਕਦੇ ਬੋਲਿਆ? ਉਹਦੇ ਮੂੰਹ 'ਚ ਕੈਮਰਾ ਤੁੰਨੋ, ਉਹਦੇ ਮੂੰਹ 'ਚ ਮਾਈਕ ਤੁੰਨੋ, ਪੁੱਛੋ। ਅੱਜ ਤੇ 20 ਲੀਡਰ ਲੰਘਦੇ ਤੁਹਾਡੇ, ਪੁੱਛੋ ਉਹਨਾਂ ਨੂੰ, ਤੁਸੀਂ ਪੁੱਛਦੇ ਕਿਉਂ ਨਹੀਂ? ਸੋ ਬੇਨਤੀ ਹੈ ਵੀ ਸੰਘਰਸ਼ ਨੂੰ ਖਰਾਬ ਕਰਨ ਵਾਸਤੇ ਬਹੁਤ ਲੋਕ ਲੱਗੇ ਹੋਏ ਆ।
ਬਿਲਕੁਲ ਸਹੀ।
ਤਕੜੇ ਰਹੋ, ਏਕਾ ਕਰ ਜਾਓਗੇ ਤਾਂ ਜਿੱਤ ਜਾਓਗੇ, ਨਹੀਂ ਤਾਂ ਨਹੀਂ। ਸੋ ਬਹੁਤ ਹੀ ਯੂਨਾਨ ਦਾ ਇੱਕ ਬਹੁਤ ਅੱਛਾ ਰਾਈਟਰ ਹੈ, ਉਹਨੇ ਲਿਖਿਆ ਹੈ ਕਿ ਜਦੋਂ ਸਾਡੇ ਤੇ ਮੁਸੀਬਤ ਆਉਂਦੀ ਹੈ ਨਾ, ਉਹ ਸਾਨੂੰ ਸਬਕ ਸਿਖਾ ਜਾਂਦੀ ਹੈ। ਹੁਣ ਸਾਡੇ ਤੇ ਮੁਸੀਬਤ ਆਈ ਹੈ, ਜੇ ਅਸੀਂ ਹੁਣ ਵੀ ਨਾ ਸਿੱਖੇ, ਜੇ ਹੁਣ ਵੀ ਨਾ ਅਕਲ ਆਈਆਂ, ਫਿਰ ਨਾ ਕਦੇ ਆਉਣਗੀਆਂ ਜੀ। ਹੁਣ ਸਿੱਖ ਜੋ। ਮੈਂ ਇੱਕ ਗੀਤ ਦੀਆਂ ਦੋ ਲਾਈਨਾਂ ਕਹੂੰਗਾ, ਮੈਂ ਗਾਊਂਗਾ ਨਹੀਂ, ਇਹਨਾਂ ਨੇ ਸੁਣ ਕੇ ਤਵਾ ਲਾ ਦੇਣਾ ਵੀ ਇਹ ਕਲਾਕਾਰ ਗਾਣੇ ਗਾਈ ਜਾਂਦੇ ਧਰਨਿਆਂ ਤੇ ਜਾ ਕੇ।
ਨਹੀਂ, ਨਹੀਂ।
ਛੱਡਣਾ ਨਹੀਂ ਕਿਸੇ ਪਾਸੇ। ਹੁਣ ਮੈਂ ਰਾਹ 'ਚ ਸੋਚੂੰਗਾ, ਮੈਂ ਡਰਾਈਵਰ ਨੂੰ ਕਹਿ ਦੇਣਾ ਵੀ ਕਿਤੇ ਰੋਕਣਾ ਨਹੀਂ।
ਹਾਂ, ਗਾਓ, ਗਾਓ, ਗੀਤ ਗਾਓ ਜੀ, ਕੋਈ ਗੱਲ ਨਹੀਂ। ਹਾਂ ਜੀ, ਕਰੋ।
ਲਓ, ਭੁੱਲਰ ਸਾਹਿਬ ਕਹਿੰਦੇ ਵੀ ਗੀਤ ਗਾਓ। ਮੈਂ ਤਾਂ ਰਾਹ ਡਰਾਈਵਰ ਨੂੰ ਕਹਿ ਦੇਣਾ ਵੀ ਵੇਖੀਂ ਕਿਤੇ ਯਾਰ, ਦੈਨਿਕ ਜਾਗਰਣ ਵਾਲੇ ਨਾ ਖੜ੍ਹੇ ਹੋਣ, ਪੰਜਾਬੀ ਜਾਗਰਣ ਵਾਲੇ। ਪਾਣੀ ਪੂਣੀ ਰਾਹ 'ਚ ਖੜ੍ਹ ਕੇ ਗੱਡੀ ਪਿਸ਼ਾਬ ਸ਼ੂਬ ਕਰਨਾ ਹੁੰਦਾ, ਕਈ ਵਾਰੀ ਬਾਥਰੂਮ ਜਾਣਾ ਹੁੰਦਾ, ਪਾਣੀ ਪੀਣੇ, ਫੋਟੋ ਨਾ ਖਿੱਚ ਲੈਣ ਵੀ ਸੜਕਾਂ ਤੇ ਖੜ੍ਹ ਕੇ ਕਲਾਕਾਰ ਪਿਸ਼ਾਬ ਕਰੀ ਜਾਂਦੇ ਜੀ, ਸੜਕਾਂ ਤੇ ਖੜ੍ਹ ਕੇ ਜੂਸ ਪੀ ਜਾਂਦੇ ਜੀ। ਦੱਸੋ ਕਿੱਧਰ ਜਾਵਾਂਗੇ ਅਸੀਂ? ਕਿੱਥੇ ਜਾਵਾਂਗੇ ਅਸੀਂ? ਦੱਸੋ ਕਿੱਥੇ ਜਾਵਾਂਗੇ?
ਕਰ ਦਿਓ ਸ਼ੇਅਰ ਦੱਬ ਕੇ ਜੀ।
ਤੁਹਾਡੇ ਨਾਲ ਹੈ। ਤੁਸੀਂ ਮੈਨੂੰ ਕਹਿ ਦਿਓ ਵੀ ਹਰਿੰਦਰ ਸੰਧੂ ਇਸ ਧਰਨੇ ਤੇ 20 ਦਿਨ ਬੈਠੂਗਾ, 25 ਦਿਨ, ਜਿੰਨਾ ਦਿਨ ਚੱਲੂਗਾ, ਜੇ ਮੈਂ ਹਿੱਲ ਗਿਆ, ਪਿਓ ਦਾ ਪੁੱਤ ਨਾ ਕਿਹਾ।
ਬੋਲੇ ਸੋ ਨਿਹਾਲ! ਜਿੰਦਾਬਾਦ! ਨੌਜਵਾਨ ਕਿਸਾਨ ਏਕਤਾ
ਜਿੰਦਾਬਾਦ! ਅੱਜ ਕੱਲ੍ਹ ਫੋਨ ਤੇ ਅਸੀਂ ਸਭ ਤੋਂ ਵੱਧ ਝੂਠ ਬੋਲਦੇ ਆਂ, ਪਰ ਇਸ ਮਸਲੇ, ਕਿਸਾਨੀ ਮਸਲੇ ਤੇ ਮੈਥੋਂ ਵੀ ਝੂਠ ਨਹੀਂ ਬੋਲਿਆ ਗਿਆ। ਨਹੀਂ ਮੈਂ ਕਹਿ ਦਿੰਦਾ, ਰਜਿੰਦਰ ਜੀ, ਮੈਂ ਮਾੜਾ ਜਿਹਾ ਕੰਮ ਸੀ ਅੱਜ ਨਾ ਯਾਰ, ਸ਼ੂਟਿੰਗ ਜਿਹੀ ਰੱਖੀ ਐ, ਉਹ ਮੈਂ ਥੋੜ੍ਹਾ ਜਿਹਾ ਢੂਹੀ ਦੁਖਦੀ ਐ, ਜਿਵੇਂ ਸਾਡੇ ਸਦੀਕ ਸਾਹਿਬ ਕਹਿੰਦੇ ਸੀ ਮੋਢਾ ਦੁਖਦਾ ਐ, ਉਹ ਬਹਾਨੇ ਜਿੰਨੇ ਮਰਜ਼ੀ।
ਕਰ ਦਿਓ, ਕਰ ਦਿਓ ਸ਼ੇਅਰ ਮੇਰੇ ਵੀਰੋ। ਅੱਜ ਦੇਖੋ ਤੁਸੀਂ, ਅੱਜ ਬਾਈ ਨੇ ਬੜੀ ਰੇਲ ਬਣਾ ਤੀ ਮੀਡੀਆ ਵਾਲੇ ਦੀ, ਇਹ ਮੀਡੀਆ ਵਾਲੇ ਦੀ ਰੇਲ ਬਣਦੀ ਪਈ ਐ। ਕਰ ਦਿਓ, ਕਰ ਦਿਓ ਸ਼ੇਅਰ ਕਰਾ ਵੱਧ ਕੇ, ਬੜਾ ਤੁਹਾਡਾ ਧੰਨਵਾਦ ਆ।
ਏਦੂੰ ਵੱਡਾ ਹਰਾਮੀ ਕੋਈ ਨਹੀਂ।
ਜਿੰਦਾਬਾਦ।
ਸੋ ਬਹੁਤ ਕਲਾਕਾਰ ਹੋਰ ਵੀ ਬੈਠੇ ਨੇ, ਮੈਂ ਵਾਕਈ ਜਲਦੀ ਜਾਣਾ। ਮੈਂ ਤਾਂ 12 ਵਜੇ ਟਾਈਮ ਦਿੱਤਾ ਸੀ, 12 ਵੱਜ ਕੇ 5 ਮਿੰਟ ਤੇ ਉਹ ਉੱਥੇ ਪਹੁੰਚ ਗਿਆ ਸੀ ਮੈਂ।
ਬਾਈ ਜੀ, ਇੱਕ ਆਪਣੇ
ਸੁਣਾ ਦਈਏ ਗਾਣਾ ਜੀ, ਕੋਈ ਇਤਰਾਜ਼ ਤਾਂ ਨਹੀਂ ਗਾ?
ਨਹੀਂ ਜੀ, ਨਹੀਂ, ਖੁੱਲ੍ਹਾ ਟਾਈਮ।
ਹਾਂ, ਸੁਣਾਓ। ਹਾਂ, ਕੋਈ ਗੱਲ ਨਹੀਂ, ਜ਼ਿਮੀਂਦਾਰ ਨਹੀਂ, ਤੁਸੀਂ ਕਲਾਕਾਰ ਨਹੀਂ ਨਾ, ਰੱਬ ਤੁਹਾਨੂੰ ਕਲਾਕਾਰ ਬਣਾਵੇ, ਫੇਰ ਤੁਹਾਨੂੰ ਪਤਾ ਲੱਗੇ ਕਲਾਕਾਰ ਦੀਆਂ ਕੀ ਮਜਬੂਰੀਆਂ। ਹਾਂ, ਤੁਹਾਨੂੰ ਪਤਾ ਲੱਗੇ ਕਲਾਕਾਰ ਦੀ ਕਿੱਡੀ ਮਜਬੂਰੀ ਹੈ। ਅਸੀਂ ਪਬਲਿਕ ਪ੍ਰਾਪਰਟੀ ਹੈ, ਹਰ ਬੰਦਾ ਸਾਡੇ ਤੇ ਉਂਗਲ ਕਰ ਦਿੰਦਾ ਹੈ। ਜੇ ਜੰਗ ਲੱਗੀ ਹੈ ਤਾਂ ਕਲਾਕਾਰ ਕਿੱਥੇ ਹੈ? ਜੇ ਕੋਈ ਬੱਚਾ ਬੋਰ ਦੇ ਵਿੱਚ ਡਿੱਗ ਪਿਆ, ਕਲਾਕਾਰ ਕਿੱਥੇ ਹੈ? ਕਿਉਂ ਬਈ, ਸਾਨੂੰ ਫੌਜੀਆਂ ਤੇ ਭਰੋਸਾ ਨਹੀਂ? ਜਿੱਦੇ ਫੌਜੀ ਕਹਿ ਦੇਣਗੇ ਵੀ ਸਾਥੋਂ ਕੁਝ ਨਹੀਂ ਹੁੰਦਾ, ਫੇਰ
ਕਰ ਦਿਓ, ਕਰ ਦਿਓ ਕਿ ਸ਼ੇਅਰ ਕਰਾ ਦੱਬ ਕੇ ਤੁਸੀਂ। ਆਹ ਦੇਖੋ, ਬਣਾ ਤੀ ਮੀਡੀਆ ਦੀ ਰੇਲ ਬਾਈ ਨੇ।
ਹਰ ਲੜਾਈ ਥੋੜ੍ਹਾ ਲੜਨੀ ਹੁੰਦੀ ਹੈ, ਕਲਾਕਾਰ ਪਰਪੱਕ ਨਹੀਂ ਹੁੰਦਾ। ਮੈਂ ਵੀ ਤੁਹਾਡੇ ਵਰਗਾ।
ਕਰ ਦਿਓ, ਕਰ ਦਿਓ ਸ਼ੇਅਰ ਮੇਰੇ ਵੀਰੋ, ਸਾਰੀ ਦੁਨੀਆ ਨੂੰ ਦਿਖਾ ਦਿਓ, ਸਾਡੇ ਕਲਾਕਾਰ ਅੱਜ ਮੈਦਾਨ 'ਚ ਉਤਰ ਆਏ ਨੇ ਕੁਰਬਾਨੀਆਂ ਦੇਣ ਲਈ। ਕਰ ਦਿਓ ਸ਼ੇਅਰ ਵੱਧ ਤੋਂ ਵੱਧ ਮੇਰੇ ਵੀਰੋ।
ਪੂਛ ਤਾਂ ਤੁਸੀਂ ਲਾਈ ਹੈ, ਤੇ ਜਿੱਦੇ ਵੱਢ ਤੀ ਮੇਰਾ ਕੀ ਬਣੂਗਾ? ਤੁਹਾਡੇ ਨਾਲ ਹੀ ਕਲਾਕਾਰ ਹੈ, ਕਿਸਾਨਾਂ ਨਾਲ ਹੀ ਕਲਾਕਾਰ ਹੈ। ਜੇ ਕਿਸਾਨ ਜਿਉਂਦਾ ਤਾਂ ਕਲਾਕਾਰ ਜਿਉਂਦਾ ਹੈ, ਕਿਸਾਨ ਜਿਉਂਦਾ ਤਾਂ ਪੰਜਾਬ ਜਿਉਂਦਾ ਹੈ। ਜੇ ਪੰਜਾਬ ਦੇ ਵਿੱਚੋਂ ਕਿਸਾਨ ਤੇ ਕਿਸਾਨੀ ਕੱਢ ਦਈਏ, ਪੰਜਾਬ ਦੇ ਪੱਲੇ ਕੱਖ ਵੀ ਨਹੀਂ ਰਹਿਣਾ, ਕੱਖ ਵੀ ਨਹੀਂ ਰਹਿਣਾ। ਇਹ ਮੁੱਢ ਤੋਂ ਲੈ ਕੇ 45-46 ਸਾਲਾਂ ਤੋਂ ਮੈਂ ਵਾਹੀ ਦੇ ਨਾਲ ਜੁੜਿਆ। ਮੈਂ ਗਿੱਦੜੀ ਨਾਲ ਵੀ ਗੁਆਰਾ ਗਾਹਿਆ ਹੋਇਆ। ਮੇਰੀ ਉਮਰ ਨਹੀਂ ਤੁਹਾਨੂੰ ਤਾਂ ਪਤਾ ਲੱਗਣੀ, ਮੈਂ ਦੱਸਣੀ ਨਹੀਂ, ਕਈ ਨਜ਼ਰ ਲੱਗ ਜਾਂਦੀ ਭੁੱਲਰ ਸਾਹਿਬ। ਹਾਂ, ਮੈਂ 45-46 ਸਾਲ ਤੋਂ ਵਾਹੀ ਦੇ ਨਾਲ ਜੁੜਿਆ ਹੋਇਆ। ਵੈਸੇ ਉਮਰ ਮੇਰੀ ਜ਼ਿਆਦਾ ਹੈ, ਮਤਲਬ 10-15 ਸਾਲਾਂ ਦਾ ਸੀ ਜਦੋਂ ਮੈਂ ਜੁੜਿਆ। ਗਿੱਦੜੀ ਨਾਲ ਹਲ ਵਾਹੁੰਦਾ ਰਿਹਾ, ਗੁਆਰਾ ਗਾਹੁੰਦਾ ਰਿਹਾ, ਡਰੰਮੀ ਨਾਲ ਦਾਣੇ ਕੱਢੇ ਆ, ਬਥੇਰਾ ਕਿਰਾਇਆ ਵਾਹਿਆ। ਮੈਂ ਉਦੋਂ ਜ਼ਿਮੀਂਦਾਰ ਛੋਟਾ ਸੀ, 3 ਕਿੱਲੇ ਪੈਲੀ ਹੁੰਦੀ ਸੀ, ਆ ਤੂੰਬੀ ਖੜਕਾ ਕੇ 5-4 ਕਿੱਲੇ ਹੋਰ ਬਣਾਈ ਹੈ। ਪਰ ਮੈਂ ਕਿਰਾਇਆ ਵਾਹਿਆ 120
ਕਰ ਦਿਓ, ਕਰ ਦਿਓ ਸ਼ੇਅਰ ਕੇਰਾਂ ਦੱਬ ਕੇ। ਬਾਈ ਦੇ ਬਹੁਤ ਵਧੀਆ ਬੋਲ ਨੇ, ਅੱਗੇ ਲੋਕਾਂ ਨੂੰ ਸੁਣਾਓ ਤੁਸੀਂ। ਕਰ ਦਿਓ ਮੇਰੇ ਵੀਰੋ ਸ਼ੇਅਰ, ਤੁਸੀਂ ਜਿੰਨੇ ਦੇਖ ਰਹੇ ਹੋ, ਤੁਹਾਡਾ ਬਹੁਤ ਧੰਨਵਾਦ ਹੈ।
ਭਰਾ ਕੇ ਲੈ ਜਾਂਦਾ ਹੁੰਦਾ ਸੀ ਮੈਂ 1992 ਦੇ ਵਿੱਚ। ਤੇ ਉਹਨੂੰ ਫੇਰ ਕਹਿਣਾ ਬਾਹਰ ਕੱਢ ਕੇ, "ਯਾਰ, ਚਾਰ ਬੱਠਲ ਹੋਰ ਸਿੱਟ ਦੇ ਯਾਰ, ਚਾਰ ਬੱਠਲ ਹੋਰ ਸਿੱਟ, ਇੱਥੋਂ ਘੱਟ ਆ, ਇੱਥੋਂ ਘੱਟ ਆ।" 35 ਰੁਪਿਆਂ ਦੇ ਵਿੱਚ। ਅੱਜ ਉਹੀ ਟਰਾਲੀ ਕਿੰਨੇ ਦੀ ਹੋ ਗਈ? ਕਿਉਂਕਿ ਕਿੰਨ੍ਹਾਂ ਦੀ ਹੈ ਇਹ? ਉਹ ਰੇਤ ਕਿੰਨ੍ਹਾਂ ਦੀ ਹੈ? ਸਾਡੀ ਹੈ, ਪਰ ਕਬਜ਼ਾ ਕਿਹਨੇ ਕਰ ਲਿਆ?
ਲੀਡਰਾਂ ਨੇ।
ਲੁਟੇਰਿਆਂ ਨੇ, ਲੀਡਰਾਂ ਨੇ। ਸੋ ਮੈਂ ਇਸੇ ਤਰ੍ਹਾਂ ਹੀ ਕਿ ਜਦੋਂ ਦੇ ਗੋਰੇ ਭਜਾਏ ਅਸੀਂ ਔਖੇ ਹੋ ਗਏ। ਉਹ ਜੇ ਗੋਰੇ ਹੁੰਦੇ ਅਸੀਂ ਸੌਖੇ ਹੋਣਾ ਸੀ, ਅਸੀਂ ਗੋਰੇ ਭਜਾ ਕੇ ਔਖੇ ਹੋ ਗਏ। ਕਿਉਂ? ਦੋ ਲਾਈਨਾਂ ਗਾਣੇ ਰਾਹੀਂ ਕਹਿਣ ਲੱਗਾ, ਸੁਣਿਓ ਜਰਾ। ਮੈਥੋਂ ਗਾਇਆ ਨਹੀਂ ਜਾਣਾ ਕਿਉਂਕਿ ਮੈਂ ਅੱਜ ਜ਼ਿਆਦਾ ਟੈਂਪਰ ਹੋ ਗਿਆ। ਮੇਰੇ ਵਾਸਤੇ ਮਾੜਾ, ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ, ਪਰ ਯਾਰ ਇਨਸਾਨ ਹੈ, ਮੈਂ ਵੀ ਤਾਂ ਬੰਦਾ ਹੀ ਹਾਂ ਯਾਰ। ਕਿਉਂ ਇਸ ਤਰ੍ਹਾਂ ਦੀ ਗੱਲ ਕਰਦੇ ਹੁੰਦੇ ਆ ਸਾਨੂੰ? ਜਦੋਂ ਸਾਨੂੰ ਕੋਈ ਢੋਲਕੀਆਂ ਛੈਣ ਵਾਲੇ ਕਹਿੰਦੇ ਆ, ਸਾਨੂੰ ਗੋਲੀ ਮਾਰ ਦਿਓ, ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਸਾਨੂੰ ਨਾ ਆਉਣ ਦਿਓ। ਦਾ ਨਾਂ ਗੋਰੇ ਕਾਲੇ ਆ ਤੇ ਚੰਗਾ ਲੱਗੇ ਤਾਂ ਬੇਸ਼ੱਕ ਦੀ ਸੁਣ ਸਕਦੇ ਹੋ ਤੁਸੀਂ।
ਕਰ ਦਿਓ, ਕਰ ਦਿਓ ਸ਼ੇਅਰ ਕਰਾਂ ਦਾ।
ਗਾਣਾ ਕਿਸਾਨੀ ਦੇ ਉੱਤੇ ਆ, ਪੁਰਾਣੇ ਸਾਡੇ ਲੀਡਰਾਂ ਦੇ ਜ਼ਿਆਦਾ ਹੈ। ਸੁਣਿਆ ਜਾਏ ਕਰੋ।
ਦੌਲਤ ਲੁੱਟ ਅੰਗਰੇਜ਼ ਸਾਡੀ ਤੁਰ ਇੰਗਲੈਂਡ ਗਏ। ਹੁਣ ਨੋਟਾਂ ਦੇ ਥੱਬੇ ਨੇ ਵਿੱਚ ਸਵਿਟਜ਼ਰਲੈਂਡ ਪਏ। ਰੰਗ ਵਿਕਾ ਕੇ ਲੁੱਟਿਆ ਏ, ਹਾਂ, ਰੰਗ ਵਟਾ ਕੇ ਲੁੱਟਿਆ ਸਾਨੂੰ ਲੁੱਟਣ ਵਾਲਿਆਂ ਨੇ। ਆ ਗੋਰਿਆਂ ਤੋਂ ਜੋ ਰਹਿ ਗਈਆਂ ਕੱਢ ਤੀਆਂ ਕਸਰਾਂ ਕਾਲਿਆਂ ਨੇ। ਆ ਗੋਰਿਆਂ ਤੋਂ ਜੋ ਰਹਿ ਗਈਆਂ ਕੱਢ ਤੀਆਂ ਕਸਰਾਂ ਕਾਲਿਆਂ ਨੇ। ਓ ਰੰਗ ਵਟਾ ਕੇ ਲੁੱਟਿਆ। ਆਪਣਿਆਂ ਦੀ ਹੁੰਦੀ ਨਾ ਜੇ ਨੀਅਤ ਕਾਲੀ ਜੀ, ਆ ਵੰਡ ਤੇ ਵੱਢ ਟੁੱਕ ਰੁਕ ਜਾਣੀ ਸੀ ਸੰਨ 47 ਦੀ। ਹਾਏ ਵੰਡ ਤੇ ਵੱਢ ਟੁੱਕ ਰੁਕ ਜਾਣੀ ਸੀ ਸੰਨ 47 ਦੀ। ਲੱਖਾਂ ਲੋਕ ਮਰਾ ਤੇ, ਲੱਖਾਂ ਲੋਕ ਮਰਾ ਤੇ ਕੁਰਸੀ ਦੇ ਕਾਲਿਆਂ ਨੇ। ਆ ਗੋਰਿਆਂ ਤੋਂ ਜੋ ਰਹਿ ਗਈਆਂ ਕੱਢ ਤੀਆਂ ਕਸਰਾਂ ਕਾਲਿਆਂ ਨੇ। ਗੋਰਿਆਂ ਤੋਂ ਜੋ ਰਹਿ ਗਈਆਂ ਕੱਢ ਤੀਆਂ ਕਸਰਾਂ ਕਾਲਿਆਂ ਨੇ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰੋ। ਕਾਕੇ ਮਾਨ ਦਾ ਲਿਖਿਆ ਗੀਤ ਹੈ। ਕਿਸੇ ਅੰਗਰੇਜ਼ ਰਾਈਟਰ ਨੇ ਕਿਹਾ, ਰਸੂਲ ਹਮਜ਼ਾ ਨੇ ਕਿਹਾ ਹੈ, ਯੂਨਾਨ ਦਾ ਰਾਈਟਰ ਹੈ, ਸੌਰੀ, ਰੂਸ ਦਾ ਰਾਈਟਰ ਹੈ, ਕਿ ਤੁਸੀਂ ਗਾਇਕ ਦਾ ਮੂੰਹ ਬੰਦ ਕਰਾ ਸਕਦੇ ਹੋ, ਉਹਨੂੰ ਬੋਲਣ ਤੋਂ ਮਜਬੂਰ ਕਰ ਸਕਦੇ ਹੋ, ਪਰ ਉਹਦੇ ਗੀਤ ਨਹੀਂ ਬੰਦ ਕਰ ਸਕਦੇ। ਉਹਦੇ ਗੀਤ ਚੱਲਦੇ ਰਹਿਣਗੇ, ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਜਿੰਨਾ ਮਰਜ਼ੀ ਦੁਸ਼ਮਣ, ਸਮਾਜ ਦੇ ਦੁਸ਼ਮਣ ਜ਼ੋਰ ਲਾ ਲੈਣ, ਗੀਤ ਹਮੇਸ਼ਾ ਗੂੰਜਦੇ ਰਹਿਣਗੇ। ਬੰਦੇ ਆਉਂਦੇ ਆ, ਮਰ ਜਾਂਦੇ, ਉਹਨਾਂ ਦੀਆਂ ਕਬਰਾਂ ਬਣਦੀਆਂ, ਪਰ ਕਿਸੇ ਗੀਤ ਦੀ ਕਦੇ ਕਬਰ ਨਹੀਂ ਬਣਦੀ। ਗੀਤ ਹਮੇਸ਼ਾ ਜਨਮ ਲੈਂਦੇ ਤੇ ਅਮਰ ਹੋ ਜਾਂਦੇ ਆ, ਮਰਦੇ ਨਹੀਂ। ਇਹ ਲੋਕ ਰੋਕ ਨਹੀਂ ਸਕਦੇ ਗੀਤਾਂ ਨੂੰ, ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਸੋ ਕਿਸਾਨ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰੋ। ਖਿਮਾ ਲਈ ਜਾਚੀ, ਮਾਫੀ ਚਾਹੁੰਦਾ ਕਿ ਮੈਂ ਜੇ ਕੋਈ ਵੱਧ ਘੱਟ ਸ਼ਬਦ ਬੋਲ ਗਿਆ ਹੋਵਾਂ। ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਕਿਸਾਨ ਹੈ। ਜੇ ਜੋਸ਼ ਨਹੀਂ ਹੋਊਗਾ ਤਾਂ ਫਿਰ ਕੰਮ ਸੂਤ ਨਹੀਂ ਆਉਣਾ, ਡਰ ਡੁਰ ਕੇ ਕੰਮ ਨਹੀਂ ਚੱਲਣਾ, ਠੀਕ ਹੈ ਨਾ? ਜਿੱਥੇ ਖੜ੍ਹ ਗਏ ਆ, ਕਿੱਲ ਵਾਂਗੂ ਖੜ੍ਹ ਜਾਓ, ਬਥੇਰੇ ਲੱਤਾਂ ਖਿੱਚਣਗੇ, ਬਹੁਤ ਕੁਛ ਤੁਹਾਨੂੰ ਬਦਲਣ ਦੀ ਕੋਸ਼ਿਸ਼ ਕਰਨਗੇ। ਜਿਹੜੇ ਬੰਦੇ ਅੱਗੇ ਲੱਗੇ ਆ, ਖਾਸ ਤੌਰ ਤੇ ਉਹਨਾਂ ਨੂੰ ਬੇਨਤੀ ਵੀ ਏਕਾ ਨਾ ਛੱਡਿਆ ਜੇ, ਏਕੇ ਤੋਂ ਬਿਨਾਂ ਕੁਛ ਨਹੀਂ ਵੱਟੀ ਦਾ, ਕੁਛ ਨਹੀਂ ਵੱਟੀ ਦਾ। ਸੋ ਇੰਨੀ ਇੱਕ ਹਾਜ਼ਰੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।